ਅੱਜ-ਕੱਲ੍ਹ ਚੋਣਾਂ ਦੇ ਦਿਨ ਹਨ, ਇਸ ਲਈ ਚੋਣਾਂ ਨਾਲ ਸੰਬੰਧਿਤ ਹੀ ਗੱਲ ਕਰਦੇ ਹਾਂ ਜੀ। ਇੱਕ ਪਿੰਡ ਵਿੱਚ ਇੱਕ ਨੇਤਾ ਦਾ ਭਾਸ਼ਣ ਹੋਣਾ ਸੀ। 150 km_ ਸਫ਼ਰ ਕਰਨ ਤੋਂ ਬਾਅਦ ਜਦੋਂ ਉਹ ਭਾਸ਼ਣ ਦੇਣ ਪਹੁੰਚਿਆ ਤਾਂ ਦੇਖਿਆ ਸਿਰਫ਼ ਇੱਕ ਹੀ ਬੰਦਾ ਉਸਦਾ ਭਾਸ਼ਣ ਸੁਣਨ ਦੇ ਲਈ ਬੈਠਾ ਹੈ। ਨੇਤਾ ਜੀ ਨੂੰ ਬੜੀ ਚਿੰਤਾ ਹੋਈ ਤੇ ਕਹਿੰਦਾ, "ਹੁਣ ਮੈਂ ਭਾਸ਼ਣ ਸੁਣਾਵਾਂ ਕਿ ਨਾ ਸੁਣਾਵਾਂ?" ਬੰਦਾ ਕਹਿਣ ਲੱਗਾ, "ਸਾਹਬ, ਮੇਰੇ ਘਰ 'ਚ 20 ਗਧੇ ਨੇ। ਜੇਕਰ ਉਹਨਾਂ ਨੂੰ ਚਾਰਾ ਪਾਉਣ ਜਾਵਾਂ ਅਤੇ ਦੇਖਾਂ ਸਿਰਫ਼ ਇੱਕ ਹੀ ਗਧਾ ਹੈ ਤੇ ਬਾਕੀ ਦੌੜ ਗਏ ਨੇ ਤਾਂ ਮੈਂ ਕੀ ਉਸ ਗਧੇ ਨੂੰ ਚਾਰਾ ਨਹੀਂ ਪਾਵਾਂਗਾ? ਕੀ ਉਸ ਨੂੰ ਭੁੱਖਾ ਮਾਰ ਦਿਆਂਗਾ?" ਨੇਤਾ ਬੰਦੇ ਦੀ ਗੱਲ ਸੁਣ ਕੇ ਬੜਾ ਖੁਸ਼ ਹੋਇਆ ਅਤੇ ਸਟੇਜ 'ਤੇ ਚੜ੍ਹ ਕੇ ਉਸ ਨੇ 2 ਘੰਟੇ ਜੋਸ਼ ਵਿੱਚ ਭਾਸ਼ਣ ਦਿੱਤਾ। ਭਾਸ਼ਣ ਦੀ ਸਮਾਪਤੀ ਤੋਂ ਬਾਅਦ ਥੱਲੇ ਉਤਰ ਕੇ ਬੰਦੇ ਨੂੰ ਬੋਲਿਆ, "ਤੈਨੂੰ ਮੇਰੇ ਗਧੇ ਵਾਲੀ ਮਿਸਾਲ ਬਹੁਤ ਪਸੰਦ ਆਈ। ਹੁਣ ਤੂੰ ਦੱਸ, ਤੈਨੂੰ ਮੇਰਾ ਭਾਸ਼ਣ ਕਿਹੋ ਜਿਹਾ ਲੱਗਾ?" ਬੰਦੇ ਨੇ ਜਵਾਬ ਦਿੱਤਾ, "ਸਾਹਬ, 19 ਗਧਿਆਂ ਦੀ ਗ਼ੈਰ-ਮੌਜੂਦਗੀ ਦਾ ਮਤਲਬ ਇਹ ਨਹੀਂ ਕਿ 20 ਗਧਿਆਂ ਦਾ ਚਾਰਾ ਇੱਕ ਹੀ ਗਧੇ ਨੂੰ ਪਾ ਦਿਓ।" ਧੰਨਵਾਦ ਜੀ। ਅਗਲਾ ਭਾਗ। ਇੱਕ ਸ਼ਰਾਬੀ ਆ ਰਿਹਾ ਸੀ ਗਲੀ 'ਚ, ਸਾਹਮਣੇ ਤੋਂ ਬਾਬਾ ਜੀ ਆ ਗਏ। ਸ਼ਰਾਬੀ ਨੇ ਬਾਬਾ ਜੀ ਦੇ ਪੈਰਾਂ ਨੂੰ ਹੱਥ ਲਾਇਆ, "ਓਏ ਕਮਲਿਆ, ਸ਼ਰਾਬ ਛੱਡ ਦੇ, ਰੱਬ ਦਾ ਨਾਂ ਲਿਆ ਕਰ, ਨਹੀਂ ਨਰਕਾਂ ਨੂੰ ਜਾਵੇਂਗਾ।" ਬਾਬਾ ਜੀ ਨੇ ਅਸ਼ੀਰਵਾਦ ਦਿੰਦੇ ਹੋਏ ਕਿਹਾ। ਬਾਬਾ ਜੀ: ਇੱਕ ਮਿੰਟ, ਮੈਨੂੰ ਇੱਕ ਗੱਲ ਦੱਸੋ, ਆਹ ਕਿਹੜਾ ਸ਼ਰਾਬ ਵੇਚਦਾ, ਇਹ ਵੀ ਨਰਕਾਂ ਨੂੰ ਜਾਊ? ਸ਼ਰਾਬੀ ਨੇ ਪੁੱਛਿਆ। ਹਾਂ, ਇਹ ਤਾਂ ਪੱਕਾ ਨਰਕਾਂ ਨੂੰ ਬਾਬਾ ਜੀ ਨੇ ਸਮਝਾਉਂਦਿਆਂ ਉਹਨਾਂ ਦੇ ਪ੍ਰਵਚਨਾਂ ਦਾ ਅਸਰ ਹੋ ਗਿਆ। ਬਾਬਾ ਜੀ, ਆਹ ਕਿਹੜਾ ਠੇਕੇ ਦੇ ਬਾਹਰ ਮੱਛੀ ਦੇ ਪਕੌੜੇ ਤੇ ਮੀਟ ਵੇਚਦਾ, ਇਹ ਵੀ ਨਰਕਾਂ 'ਚ ਜਾਊ? ਸ਼ਰਾਬੀ ਨੇ ਅਗਲਾ ਸਵਾਲ ਪੁੱਛਿਆ। ਹੋਰ ਕੀ, ਇਹ ਤਾਂ ਸਭ ਤੋਂ ਵੱਡਾ ਪਾਪੀ ਹੈ, ਬਾਬਾ ਜੀ ਨੇ ਕਿਹਾ। ਤੇ ਆਹ ਜਿਹੜੀ ਰਾਹ 'ਚ ਸ਼ਰਾਬ ਵਰਤਾਉਂਦੀ ਹੈ, ਨਾਲੇ ਡਾਂਸ ਕਰਦੀ, ਇਹ ਵੀ ਨਰਕਾਂ 'ਚ ਜਾਊ? ਸ਼ਰਾਬੀ ਨੇ ਫੇਰ ਪੁੱਛਿਆ। ਓ ਭਲੇ ਆਦਮੀਆ, ਐਸੀਆਂ ਜ਼ਨਾਨੀਆਂ ਲਈ ਸਵਰਗਾਂ 'ਚ ਜਗ੍ਹਾ ਕਿੱਥੇ, ਇਹ ਵੀ ਨਰਕਾਂ 'ਚ ਜਾਊ, ਬਾਬੇ ਜੀ ਨੇ ਸਮਝਾਇਆ। ਬਾਬਾ ਜੀ, ਫੇਰ ਨਰਕਾਂ 'ਚ ਕੀ ਪ੍ਰੌਬਲਮ ਹੈ? ਸ਼ਰਾਬੀ ਨੇ ਹੈਰਾਨ ਹੁੰਦੇ ਕਿਹਾ। ਅਗਲੇ ਦਿਨ ਬਾਬਾ ਜੀ ਤੇ ਸ਼ਰਾਬੀ ਇਕੱਠੇ ਪੈੱਗ ਲਾ ਰਹੇ ਸਨ। ਧੰਨਵਾਦ ਜੀ।